ਮੈਮ, ਜਦੋਂ ਨੀਲਮ ਨੂੰ ਸਜ਼ਾ ਸੁਣਾਈ ਜਾਂਦੀ ਹੈ, ਤੁਸੀਂ ਉਦੋਂ ਉੱਥੇ ਸੀ, ਉਹ ਕੀ ਕਹਿ ਰਹੀ ਸੀ?
ਮੈਂ ਉਸ ਟਾਈਮ ਅੰਦਰ ਸੀ ਜਿਸ ਟਾਈਮ dilrose ਦੀ ਕਾਤਲ ਜੋ ਨੀਲਮ ਰਾਣੀ ਆ, ਉਹ ਅੰਦਰ ਆਏ ਸੀ ਤੇ ਉਹਨੂੰ ਸਜ਼ਾ ਸੁਣਾਈ ਗਈ ਸੀ। ਤੇ ਇਸ ਵਿੱਚ ਜੱਜ ਸਾਹਿਬ ਨੇ ਪਹਿਲਾਂ ਉਹਨੂੰ ਪੁੱਛਿਆ ਕਿ ਤੁਸੀਂ, ਪਹਿਲਾਂ ਉਹਨਾਂ ਨੂੰ ਪੁੱਛਿਆ ਕਿ ਹਾਂਜੀ, ਤੁਸੀਂ ਆਪਣੇ ਬਾਰੇ ਕੁਝ ਵੀ ਕਹਿਣਾ ਚਾਹੁੰਦੇ ਹੋ? ਤੇ ਉਹਨੇ ਆਪਣੇ ਬਾਰੇ ਕੁਝ ਨਹੀਂ ਕਿਹਾ। ਉਸ ਟਾਈਮ ਤਾਂ ਉਹਨੇ ਕੁਝ ਵੀ ਨਹੀਂ ਬੋਲਿਆ। ਉਹਦੇ ਅੱਗੇ ਜੋ ਉਸਦੇ ਸਾਹਮਣੇ ਉਹ ਪੇਪਰ ਰੱਖ ਦਿੱਤਾ ਗਿਆ ਕਿ ਹਾਂ, ਜੋ ਵੀ ਤੈਨੂੰ ਇਸ ਟਾਈਮ ਸਜ਼ਾ ਮਿਲ ਰਹੀ ਹੈ, ਉਹ ਪੇਪਰ ਉਹਦੇ ਅੱਗੇ ਰੱਖ ਦਿੱਤਾ ਗਿਆ। ਉਸ ਨੂੰ ਦੇਖ ਕੇ ਉਹ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਗਈ। ਉਹਦੇ ਮੂੰਹ ਚੋਂ ਕੋਈ 1% ਲਫ਼ਜ਼ ਤੱਕ ਹੀ ਨਹੀਂ ਨਿਕਲਿਆ ਕਿ ਮੈਂ ਬੋਲਾਂ ਇੱਥੇ ਕੀ। ਬਸ ਉਸ ਤੋਂ ਬਾਅਦ ਜਦੋਂ ਜੱਜ ਸਾਹਿਬ ਨੇ ਉਹਨੂੰ ਤਿੰਨ ਅਲੱਗ-ਅਲੱਗ ਜੁਰਮ, ਕਿਡਨੈਪਿੰਗ ਦਾ ਜੁਰਮ ਵਿੱਚ ਤੇ ਜਾਂ ਬੱਚੇ ਨੂੰ ਮਾਰਨ ਦੇ ਜ਼ੁਲਮ ਵਿੱਚ ਸਜ਼ਾ ਸੁਣਾਈ, ਤਾਂ ਨਾਲ ਨਾਲ ਉਸੇ ਟਾਈਮ ਉਹ ਜ਼ਮੀਨ ਤੇ ਗਿਰ ਕੇ ਰੋਣਾ ਸ਼ੁਰੂ ਹੋ ਗਈ ਤੇ ਸਿਰਫ ਆਪਣੇ ਬੱਚੇ ਦੀਆਂ ਦੁਹਾਈਆਂ ਪਾਉਣ ਲੱਗੀ ਕਿ ਮੈਨੂੰ ਮੇਰੇ ਦੋਨੇ ਬੱਚਿਆਂ ਦੇ ਕਰਕੇ ਹੀ ਵਾਪਸ ਦਿੱਤਾ ਜਾਵੇ।
ਉਹ ਨੀਲਮ ਦੁਹਾਈਆਂ ਪਾ ਰਹੀ ਸੀ ਜਿਸ ਨੇ ਆਪਣੇ ਮਾਂ-ਪਿਓ ਦੇ ਕੋਲੋਂ ਇੱਕ ਛੋਟੀ ਜਿਹੀ ਬੱਚੀ ਖੋਹ ਲਈ ਹੋਵੇ।
ਉਹੀ ਕਹਿ ਰਹੀ ਸੀ ਕਿ ਉਹ ਆਪਣੇ ਬੱਚਿਆਂ ਦੇ, ਮਤਲਬ ਕਿ ਬੱਚਿਆਂ ਨੂੰ ਹੀ ਮੁੱਖ ਰੱਖ ਕੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਮੇਰੇ ਬੱਚਿਆਂ ਨੂੰ ਦੇਖਣ ਵਾਲਾ ਕੋਈ ਨਹੀਂ ਹੈਗਾ, ਕਿਉਂਕਿ ਉਸਦਾ ਨੀਲਮ ਦੇ ਜੋ ਹਸਬੈਂਡ ਆ, ਉਹ ਵੀ ਅੰਦਰ ਹੈ, ਜੇਲ੍ਹ 'ਚ ਹੈ। ਠੀਕ ਹੈ, ਤੇ ਜੋ ਨੀਲਮ ਦੇ ਫਾਦਰ ਹੈ, ਉਹਨਾਂ ਦੀ ਵੀ ਪਿਛਲੇ ਸਾਲ ਰੋਡ ਐਕਸੀਡੈਂਟ ਵਿੱਚ ਡੈਥ ਹੋ ਚੁੱਕੀ ਹੈ। ਤੇ ਇਸ ਕਰਕੇ ਉਹ ਕਹਿ ਰਹੀ ਸੀ ਕਿ ਮੇਰੇ ਬੱਚਿਆਂ ਨੂੰ ਦੇਖਣ ਵਾਲਾ ਕੋਈ ਨਹੀਂ, ਮੇਰੀ ਗਲਤੀ ਹੋਈ ਹੈ ਮੇਰੇ ਕੋਲੋਂ। ਉਹਨੇ ਆਪਣੀ ਗਲਤੀ ਵੀ ਐਕਸੈਪਟ ਕੀਤੀ, ਮੈਨੂੰ ਮਾਫ ਕੀਤਾ ਜਾਵੇ ਜਾਂ ਘੱਟ ਤੋਂ ਘੱਟ ਸਜ਼ਾ ਦਿੱਤੀ ਜਾਵੇ। ਉਸਨੇ ਇਹ ਆਪਣੇ ਬਿਆਨਾਂ ਵਿੱਚ ਕਿਹਾ, ਪਰ ਤੁਹਾਨੂੰ ਪਤਾ ਹੈ ਇਸ ਚੀਜ਼ 'ਚ ਉਹਨੇ ਕਰੂਰਤਾ ਦਾ ਜੁਰਮ ਹੀ ਐਡਾ ਵੱਡਾ ਕੀਤਾ ਕਿ ਉਹਦੀ ਸੁਣਵਾਈ ਤਾਂ ਕੋਈ ਹੈ ਹੀ ਨਹੀਂ।
ਹਾਂਜੀ, ਜਿਵੇਂ ਕਿਹਾ ਗਿਆ ਹੈ ਕਿ ਨੀਲਮ ਦੇ ਨਿੱਤ ਕੋਰਟ ਦੇ ਵਿੱਚ ਚੱਕਰ ਲੱਗਦੇ ਸੀਗੇ, ਆਉਣਾ ਜਾਣਾ ਹੁੰਦਾ ਸੀਗਾ, ਤਰੀਕਾਂ ਪੈਂਦੀਆਂ ਸੀਗੀਆਂ ਕਿ ਉਸ ਦੀਆਂ ਅੱਖਾਂ ਦੇ ਵਿੱਚ ਕੋਈ ਸ਼ਰਮ ਨਹੀਂ ਸੀ, ਤੇ ਅੱਜ ਜਦੋਂ ਫਾਂਸੀ ਦੀ ਸਜ਼ਾ ਸੁਣਾਈ ਗਈ ਤੇ ਉਹ ਜ਼ਮੀਨ ਤੇ ਲਿਟ ਕੇ ਭੁੱਬਾਂ ਮਾਰ ਰਹੀ ਸੀ। ਇਸ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਲਗਾਤਾਰ ਉਹ ਆ ਰਹੀ ਸੀ ਹਰ ਤਰੀਕ ਤੇ, ਤੇ ਉਹਨਾਂ ਜਦੋਂ ਲਿਆਂਦਾ ਜਾ ਰਿਹਾ ਸੀ ਤਾਂ ਉਹਦਾ ਮੂੰਹ ਸਿਰ ਤਾਂ ਬੰਨਿਆ ਹੀ ਹੁੰਦਾ ਸੀ ਤੇ ਕੋਰਟ ਰੂਮ ਦੇ ਅੰਦਰ ਬਸ ਉਹ ਮੂੰਹ ਚੋਂ ਪਾਠ ਕਰਦੀ ਤੇ ਹੱਥ ਜੋੜੇ ਤੇ ਕੰਬਦੀ ਨਜ਼ਰ ਆ ਰਹੀ ਸੀ। ਮਗਰ ਉਹ ਕੁਛ ਜਿਵੇਂ ਕਿ dilrose ਦੇ ਮਦਰ ਉਹਨੂੰ ਮਿਲਣ ਦੀ ਕੋਸ਼ਿਸ਼ ਵਿੱਚ ਵੀ ਸੀ ਕਿ ਹਾਂਜੀ, ਇੱਕ ਵਾਰ, ਕਿਉਂਕਿ 2.5 ਸਾਲ ਦਾ ਸਮਾਂ ਹੋ ਚੁੱਕਾ ਹੈ, ਇੱਕ ਵਾਰ ਵੀ ਹਜੇ ਤੱਕ ਉਹਨਾਂ ਨੇ ਉਹਨੂੰ ਇਹ ਨਹੀਂ ਪੁੱਛਿਆ ਕਿ ਤੂੰ ਮੇਰੀ ਧੀ ਨਾਲ ਹੀ ਬਦਲਾ ਲੈਣਾ ਸੀ। ਠੀਕ ਹੈ, ਮਗਰ ਫਿਰ ਵੀ ਉਹ ਆਪਣੇ ਕਾਨੂੰਨ ਵਿੱਚ ਬੱਝੇ ਹੋਏ ਉਹ ਅੱਗੇ ਨਹੀਂ ਵਧੇ। ਮਗਰ ਨੀਲਮ ਨੇ ਅੱਖ ਨਾਲ ਅੱਖ ਦੋ ਤਿੰਨ ਵਾਰੀ ਉਹਨਾਂ ਨਾਲ ਮਿਲਾਈ ਹੈ। ਜੋ ਉਹਦਾ ਅਫਸੋਸ ਕਹਿ ਰਿਹਾ ਕਿ ਹਾਂਜੀ ਉਹਨੂੰ ਅਫਸੋਸ ਹੋਇਆ, ਉਹ ਉਹਨੂੰ ਅੱਜ ਹੀ ਹੋਇਆ। ਅੱਗੇ ਉਹਨੂੰ ਇੰਨੇ ਦਿਨਾਂ ਤੋਂ ਇਹ ਸੀ ਕਿ ਮੇਰੇ ਬਚਣ ਦੀ ਉਮੀਦ ਹੋਊਗੀ, ਠੀਕ ਹੈ, ਸ਼ਾਇਦ ਮੇਰਾ ਵਕੀਲ ਮੈਨੂੰ ਬਚਾ ਲੇ ਜਾਂ ਮੇਰੀ ਕੋਈ ਨਾ ਕੋਈ, ਮੈਂ ਬੱਚਿਆਂ ਦੀ ਦੁਹਾਈ ਨਾਲ ਜਾਂ ਮੈਂ ਆਪਣੇ ਫਾਦਰ ਸਾਹਿਬ ਦੀ ਦੁਹਾਈ ਨਾਲ, ਕਿਸੇ ਚੀਜ਼ ਦੀ ਦੁਹਾਈ ਨਾਲ ਮੈਂ ਆਪਣੀ ਸਜ਼ਾ ਨੂੰ ਘੱਟ ਕਰਾਵਾਂ। ਮਗਰ ਇਹ ਹੁਣ ਮੁਮਕਿਨ ਹੀ ਨਹੀਂ ਸੀ, ਕਿਉਂਕਿ ਇੱਕ ਤਾਂ ਉਹਨੇ ਜ਼ੁਲਮ ਹੀ ਇੱਦਾਂ ਦਾ ਕੀਤਾ ਸੀ ਤੇ ਦੂਸਰਾ ਜੇ ਇੱਦਾਂ ਦੀ ਕੋਈ ਵੀ ਚੀਜ਼ ਹੋ ਜਾਂਦੀ ਤਾਂ ਸਾਡੀ ਨਿਆਂ ਪ੍ਰਣਾਲੀ ਤੋਂ ਸਾਡਾ ਹੀ ਵਿਸ਼ਵਾਸ ਉੱਠ ਜਾਂਦਾ। ਜਿਹੜੇ ਐਡੇ ਲੰਬੇ ਚੱਕਰ ਲੱਗ ਰਹੇ ਸੀ, ਬਾਕੀ ਦੀ ਦੁਨੀਆ ਦੇ ਵੀ ਐਡੇ, ਦੇਖੋ ਕਿੰਨੀਆਂ dilrose ਦੀਆਂ, dilrose ਨਾਲ ਤਾਂ ਕਿੰਨੇ ਲੋਕਾਂ ਦੀਆਂ ਅੱਖਾਂ ਲੱਗੀਆਂ ਹੋਈਆਂ ਨੇ ਕਿ ਇਸ ਕੇਸ ਦਾ ਕੀ ਫੈਸਲਾ ਹੋਏਗਾ। ਠੀਕ ਹੈ, ਤੇ ਇਸ ਤੇ ਸਾਨੂੰ ਤਾਂ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਐਡਾ ਵੱਡਾ ਫੈਸਲਾ ਆਇਆ, ਸਾਡੀ ਕੋਰਟ, ਲੁਧਿਆਣਾ ਕੋਰਟ ਨੇ ਐਡਾ ਵੱਡਾ ਫੈਸਲਾ।
ਕਾਫੀ ਲੰਮੇ ਸਮੇਂ ਬਾਅਦ ਕਿਹਾ ਗਿਆ ਕਿ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ।
ਸੈਸ਼ਨ ਜੱਜ ਸਾਹਿਬ ਨੇ ਬਹੁਤ ਫਾਂਸੀ ਦੀ ਸਜ਼ਾ ਨੂੰ ਸੁਣਾ ਕੇ ਸਾਡੇ ਮਤਲਬ ਜੋ ਸਾਡਾ ਨਿਆਂ ਪ੍ਰਣਾਲੀ ਤੋਂ ਕਈ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਸੀ, ਉਸ ਨੂੰ ਫਿਰ ਤੋਂ ਬਰਕਰਾਰ ਰੱਖ ਦਿੱਤਾ ਹੈ ਕਿ ਨਿਆਂ ਹੈਗਾ ਵਾ, ਠੀਕ ਹੈ, ਅੱਜ ਨਹੀਂ ਤਾਂ ਕੱਲ੍ਹ ਸਾਨੂੰ ਜ਼ਰੂਰ ਮਿਲੂਗਾ। ਤੇ ਪਤਾ ਕੀ ਹੈ, ਸਾਡਾ ਕਾਨੂੰਨ ਹੈ, ਕਾਨੂੰਨ ਵਿੱਚ ਦੋਨੋਂ ਪੱਖਾਂ ਨੂੰ ਬਰਾਬਰ ਦੇਖਿਆ ਜਾਂਦਾ ਹੈ। ਇਸ ਕਰਕੇ ਹੀ ਇੰਨਾ ਸਮਾਂ ਲੱਗਿਆ, ਮਗਰ ਫਾਸਟ ਟਰੈਕ ਤੇ ਕੇਸ ਹੋਣ ਦੇ ਲਈ ਫਿਰ ਵੀ 2.5 ਸਾਲ 'ਚ ਇਸ ਕੇਸ ਨੂੰ ਨਿਪਟਾ ਕੇ ਇਸ ਦਾ ਐਡਾ ਵਧੀਆ ਫੈਸਲਾ ਲਿਆਂਦਾ ਗਿਆ। ਸਾਡੀ ਮਾਣਯੋਗ ਅਦਾਲਤ ਵਿੱਚ ਤੀਜਾ ਜਾਂ ਤਕਰੀਬਨ ਤੀਜਾ ਫੈਸਲਾ ਫਾਂਸੀ ਦਾ ਆਇਆ ਇਸ ਟਾਈਮ। ਇਸ ਮਾਣਯੋਗ ਅਦਾਲਤ ਵਿੱਚ ਇਹ ਤੀਸਰੀ ਵਾਰੀ ਇੱਦਾਂ ਦੀ ਚੀਜ਼ ਹੋਈ ਹੈ ਕਿ ਸਾਨੂੰ ਕਿਸੇ ਨੂੰ ਫਾਂਸੀ ਦੀ ਸਜ਼ਾ ਮਿਲੀ ਹੈ।
ਵੀ ਕਿਹਾ ਜਾਂਦਾ ਹੈ ਕਿ ਜਦੋਂ ਜੱਜ ਸਾਹਿਬ ਫੈਸਲਾ ਲਿਖਦੇ ਲਿਖਦੇ ਹੋਏ ਨਿੱਬ ਤੋੜ ਦਿੰਦੇ ਨੇ।
ਹਾਂਜੀ, ਜੱਜ ਸਾਹਿਬ ਜਦੋਂ ਫਾਂਸੀ ਦੀ ਸਜ਼ਾ ਦਾ ਆਰਡਰ ਦਿੰਦੇ ਆ ਤਾਂ ਨਿੱਬ ਤੋੜ ਦਿੰਦੇ ਨੇ। ਉਸ ਦਾ ਮੁੱਖ ਕਾਰਨ ਇਹ ਹੁੰਦਾ ਹੈ ਕਿ ਇਸ ਤੋਂ ਵੱਡੀ ਕੋਈ ਸਜ਼ਾ ਨਹੀਂ ਹੈ, ਠੀਕ ਹੈ। ਤੇ ਸ਼ਾਇਦ ਨਿੱਬ ਤੋੜਨ ਦਾ ਮਤਲਬ ਕਿ ਇਸ ਪੈਨ ਤੋਂ ਮੇਰੇ ਕੋਲੋਂ ਦੁਬਾਰਾ ਇੱਦਾਂ ਦੀ ਕੋਈ ਸਜ਼ਾ ਨਾ ਦਿੱਤੀ ਜਾਵੇ, ਠੀਕ ਹੈ। ਬੰਦਾ ਕੋਈ ਕੰਮ ਹੀ ਇੱਦਾਂ ਦਾ ਨਾ ਕਰੇ ਕਿ ਉਹਨੂੰ ਕੋਈ ਇੱਦਾਂ ਦੀ ਸਜ਼ਾ ਮਿਲੇ। ਤੇ ਇਤਿਹਾਸ ਵਿੱਚ ਜਿਹੜੀ ਚੀਜ਼